ਤਾਂ ਉਧਰ ਪਟਿਆਲਾ ਪੁਲਿਸ ਨੇ ਸ਼ੱਕੀ ਤੱਤਾਂ ਖਿਲਾਫ ਕਾਰਵਾਈ ਕਰਦਿਆਂ ਤਿੰਨ ਨੌਜਵਾਨਾਂ ਨੂੰ 24 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰ ਲਿਆ ਹੈ। ਸੋ ਦੱਸ ਦਈਏ ਕਿ ਮਿਤੀ 23 ਅਕਤੂਬਰ 2025 ਨੂੰ ਹੈਲਪਲਾਈਨ 112 ਉੱਤੇ ਹਰਪਾਲ ਸਿੰਘ ਵਾਸੀ ਅਲੀਪੁਰ ਅਰਾਇਆ ਵੱਲੋਂ ਸੂਚਨਾ ਮਿਲੀ ਕਿ ਉਸ ਦੀ ਧੀ ਗੁਰਮਨਪ੍ਰੀਤ ਕੌਰ ਦਾ ਮੋਬਾਈਲ ਹੈ ਜਿਹੜਾ ਕਿ ਉਹ ਤਿੰਨ ਨੌਜਵਾਨਾਂ ਨੇ ਅਮਨ ਕਰਿਆਨਾ ਸਟੋਰ ਤੋਂ ਜਿਹੜਾ ਕਿ ਝਪਟ ਮਾਰ ਕੇ ਖੋਹ ਲਿਆ। ਉਸ ਨੂੰ ਸੜਕ ਉੱਤੇ ਸੁੱਟ ਕੇ ਭੱਜ ਗਏ ਸਨ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਐਸਆਈ ਗੁਰਮਾਨ ਸਿੰਘ ਘੁੰਮਣ, ਮੁੱਖ ਅਫਸਰ ਥਾਣਾ ਅਨਾਜ ਮੰਡੀ ਪਟਿਆਲਾ, ਤੇ ਉਹਨਾਂ ਦੀ ਟੀਮ ਨੇ ਤੁਰੰਤ ਕਾਰਵਾਈ ਕੀਤੀ ਹੈ ਤੇ ਮਾਮਲਾ ਨੰਬਰ 165 ਹੈ ਜਿਹੜਾ ਕਿ 304 3/5 ਬੀਐਨਐਸ ਦੇ ਤਹਿਤ ਦਰਜ ਕਰ ਲਿਆ ਹੈ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਦੋਸ਼ੀ ਅੰਮ੍ਰਿਤਪਾਲ ਸਿੰਘ ਉਰਫ ਰੋਡਾ, ਅਨਮੋਲ ਅਤੇ ਮਣੀ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਤੇ ਖੋਇਆ ਹੋਇਆ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ।
ਰੋਲ ਹੈ ਨੇ।
ਹਾਂਜੀ ਸਰ, ਜਿਹੜੀ ਅੱਜ ਪੀਸੀ ਕਰ ਰਹੇ ਹੋ, ਇਹਦੇ ਬਾਰੇ ਦੱਸ ਦਿਓ ਕੀ ਰਿਕਵਰੀ ਹੋਈ ਹੈ?
23/10/2025 ਨੂੰ ਨਾ ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਇਸ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਦੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋਹ ਕੇ ਲੈ ਗਏ। ਉਹਦੇ ਬਸ ਉਸੇ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਪੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਹਾਂ। ਸਾਡੇ ਐਸਐਚਓ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ, ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਵੀ ਉਹਨਾਂ ਨੇ ਵਾਰਦਾਤਾਂ ਕੋਈ ਕੀਤੀਆਂ, ਉਹ ਵੀ ਅਸੀਂ ਉਹਨਾਂ ਦੀ ਤਫਤੀਸ਼ 'ਚ ਦੇਖਾਂਗੇ ਵੀ ਉਹਨਾਂ ਨੇ ਕਿਹੜੀ ਕਿਹੜੀ ਵਾਰਦਾਤਾਂ ਕੀਤੀ।
ਇਹ ਲੋਕ, ਇਹਨਾਂ ਦਾ ਬੈਕਗ੍ਰਾਉਂਡ ਦੀ ਗੱਲ ਕਰੀਏ ਜੀ, ਇਹਨਾਂ ਦਾ ਬੈਕਗ੍ਰਾਉਂਡ ਕਿੱਦਾਂ ਹੈ?
ਬੈਕਗ੍ਰਾਉਂਡ ਅਜੇ ਚੈੱਕ ਕਰ ਰਹੇ ਹਾਂ ਜੀ, ਅਜੇ ਤਾਂ ਉਹਨੇ ਫੜੇ ਹੀ ਆ, ਬੈਕਗ੍ਰਾਉਂਡ ਚੈੱਕ ਕਰ ਲਾਂਗੇ ਵੀ ਇਹਨਾਂ ਦੇ ਖਿਲਾਫ ਕਿਹੜੇ ਕਿਹੜੇ ਪਰਚੇ ਦਰਜ ਆ, ਕੀ ਹੈ ਇਹਨਾਂ ਦੇ ਖਿਲਾਫ।
ਕਿੰਨੇ ਕੁ ਬੰਦੇ ਸੀਗੇ ਜੀ ਇਹ ਮੁੰਡੇ ਕਿੰਨੇ?
ਇਹ ਤਿੰਨ ਬੰਦੇ ਸੀ।
ਤਿੰਨ ਬੰਦੇ ਸੀ।
ਪਹਿਲਾਂ ਵੀ ਇਹਨਾਂ ਨੇ ਵਾਰਦਾਤ ਦਿੱਤੀਆਂ, ਸਿਰਫ ਇਹ ਛਿੰਤੀ ਕਰਦੇ ਕਿ ਹੋਰ ਵੀ ਕੋਈ ਚੀਜ਼ਾਂ 'ਚ ਵੀ ਹੈਗੇ ਆ ਜੀ?
ਕੀ, ਦੁਬਾਰਾ ਪੁੱਛਿਓ।
ਮਤਲਬ ਇਕੱਲੇ ਕੋਈ ਚੋਰੀਆਂ ਵਗੈਰਾ ਸਨੈਚਿੰਗ ਕਰਦੇ ਜਾਂ ਕੋਈ ਹੋਰ ਵੀ ਵਾਰਦਾਤ ਕਰਦੇ ਨੇ ਸਰ ਇਹ?
ਨਹੀਂ, ਸਨੈਚਿੰਗ, ਇਹਨਾਂ ਦੇ ਸਨੈਚਿੰਗ ਵਾਲਾ ਹੀ ਉਹ ਹੈ, ਨੋਟਿਸ ਇਹਨਾਂ ਦੀ।
ਹੁਣ ਕੀ ਚੀਜ਼ ਬਰਾਮਦ ਹੋਈ ਹੈ, ਕਿੰਨੇ ਕੁ?
ਇੱਕ ਮੋਬਾਈਲ ਫੋਨ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਕੁੜੀ ਤੋਂ ਖੋਇਆ ਸੀਗਾ। ਬਾਕੀ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ, ਉਮੀਦ ਆ ਵੀ ਇਹਨਾਂ ਕੋਲ ਹੋਰ ਵੀ ਕੋਈ ਬਰਾਮਦ ਹੋਊਗਾ। ਇਹਨਾਂ ਨੇ ਪਹਿਲੀ ਨਹੀਂ ਹੋਣੀ ਇਹਨਾਂ ਦੀ ਇਹ ਚੋਰੀ ਜਿਹੜੀ ਖੋਹ ਹੈ, ਹੋਰ ਵੀ ਪਹਿਲਾਂ ਕੀਤੀਆਂ ਹੋਣਗੀਆਂ ਪੱਕਾ।
ਇਹ ਜਿਸ ਦਿਨ ਵਾਰਦਾਤ ਦਿੱਤੀ, ਇਕੱਠੇ ਹੀ ਸੀ ਜੀ?
ਹਾਂ, ਇਕੱਠੇ ਸੀ। ਇੱਕ ਇਕੱਠਿਆਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਹੈ। ਜਿਹੜੀ ਸਕੂਟਰੀ ਤੇ ਵਾਰਦਾਤ ਕੀਤੀ ਆ, ਉਹ ਵੀ ਸਕੂਟਰੀ ਰਿਕਵਰ ਕਰ ਲਈ ਹੈ, ਜਿਹੜਾ ਮੋਬਾਈਲ ਖੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ, ਤਿੰਨੇ ਦੋਸ਼ੀ।
ਠੀਕ ਹੈ, thank you.